ਉਹ ਝੱਟ ਚੁੱਕਦਾ ਇਹ ਤੇ ਉਹ ਤੋੜਦਾ ਨਹੀਂ।
ਐਵੇਂ ਨਹੀਂ ਸੱਤਰ ਹਜ਼ਾਰ ਲਾਇਆ, ਇਹੋ ਕੰਮ ਨੂੰ ਲਾਇਆ, ਸਵਾਲ ਲੈ ਲਾਇਆ।
ਸਵਾਦ ਲੈਣ ਨੂੰ ਲਾਇਆ।
ਹਾਂਜੀ, ਤੇ ਕਿੱਦਾਂ ਮਿੱਤਰੋ, ਤੁਸੀਂ ਸਾਰੇ ਵਧੀਆ ਹੋਗੇ ਤੇ ਲਾਈਫ ਨੂੰ ਕਰਦੇ ਹੋਗੇ ਇੰਜੋਏ।
ਸਟਾਰਟਿੰਗ
ਤੇ ਆ ਜਾਓ ਫਿਰ ਅੱਜ ਦਾ ਕਰਦੇ ਵਲੌਗ ਸ਼ੁਰੂ। ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਵਲੌਗ ਵੇਖਦੇ ਰਹੋ। ਤੇ ਡੇਲੀ ਵਲੌਗਿੰਗ ਜਿਹੜੀ ਸ਼ੁਰੂ ਹੋ ਗਈ ਹੁਣ, ਤੇ ਉੱਠੇ ਹੀ ਹੁਣੇ ਹੀ, ਤੇ ਮੈਂ ਕਿਹਾ ਚੱਲ ਕਰੀਏ ਵਲੌਗ ਸ਼ੁਰੂ। ਨਾਲ ਇਹਨੂੰ ਪਤਾ ਹੀ ਆ, ਤੇ ਨਾਲੇ ਬੰਦੇ ਬੁਲਾਉਂਦੇ ਤੁਹਾਨੂੰ ਹੁਣ ਕਿੱਥੇ ਕੀ ਕੀ ਫਸਾਇਆ ਉਹਨਾਂ ਨੇ।
ਬਸ ਤੁਸੀਂ ਇਹਨਾਂ ਨੂੰ ਸਪੋਰਟ ਕਰਿਆ ਕਰੋਗੇ ਫੇਰ ਹੀ ਬਣਾਇਆ ਕਰਾਂਗੇ। ਉਹ ਵੇ ਸੁੱਤੀ ਵੇ ਕੇ।
ਲੋ ਵੀ ਮਿੱਤਰੋ, ਜਿੱਦਾਂ ਸਾਰੇ ਕਹਿੰਦੇ ਸੀ ਵੀ ਵਲੌਗ ਸ਼ੁਰੂ ਕਰੋ, ਡੇਲੀ ਵਲੌਗ ਡੇਲੀ ਵਲੌਗ, ਕਰਤਾ ਸ਼ੁਰੂ ਵਲੌਗ। ਉੱਠ ਕੇ ਕਰਤਾ ਸ਼ੁਰੂ, ਚਾਹ ਚੂਹ ਪੀ ਕੇ। ਤੇ ਹੁਣ ਤੁਹਾਨੂੰ ਵਿਖਾਉਂਦੇ ਆ, ਟਰਾਲੀ ਫਸ ਗਈ ਆ। ਕਿਉਂ ਜੀ?
ਹਾਂਜੀ, ਤੁਹਾਨੂੰ ਹੁਣ ਡੇਲੀ ਡੇਲੀ ਵਲੋਗ ਆਇਆ ਕਰਨਗੇ ਸਾਰੇ ਜਾਣੇ, ਉਹਨਾਂ ਨੂੰ ਸਪੋਰਟ ਕਰਿਓ।
ਤਾਂ ਟਰਾਲੀ ਕੱਢਣ, ਹਾਂ ਟਰਾਲੀ ਕੱਢਣ ਟਰਾਲੀ ਕੱਢਣ ਜਾਣ ਡੇ ਆ।
ਉਹ ਦਿਖਾਓ ਟਰਾਲੀ ਮਾੜੀ ਜੀ, ਬਹੁਤ ਦੂਰ ਫਸੀ ਹੈ।
ਹਾਂ
ਪਿੱਛੇ ਆਉਂਦਾ ਜੈਕ ਸਪੈਰੋ ਕੱਢਣ। ਇਹਨੂੰ ਵੀ ਉਹੀ ਬਣਾਤਾ ਵਾ, ਜਦੋਂ ਪਿੰਡ ਕੋਈ ਟਰਾਲੀ ਫਸਦੀ ਹੈ ਤੇ ਕਹਿੰਦੇ ਜੈਕ ਸਪੈਰੋ ਲੈ ਕੇ ਆਓ।
ਹਾਂ,
ਮੈਂ ਕਹਿੰਦੇ ਮੰਚ ਨੇ ਫਸਾਈ ਆ
ਜਦੋਂ ਪਿੰਡ 'ਚ ਕੋਈ ਟਰਾਲੀ ਫਸਦੀ ਆ ਤੇ ਯਾਦ ਕੀਤਾ ਜਾਂਦਾ ਵਾ।
ਯਾਰ।
ਤੇ ਚਲੋ ਫਿਰ ਮਿਲਦੇ ਤੁਹਾਨੂੰ ਉੱਥੇ ਡੈਸਟੀਨੇਸ਼ਨ ਤੇ ਪਹੁੰਚ ਕੇ।
ਉਹ ਉਹ ਇੱਕ ਇਹਦਾ tractor
ਪੈਲੀ ਤੇ ਮਾਰਨੀ ਆ, ਪੈਲੀ ਜਾਂਦੇ ਸਿੱਧੀ, ਪੈਲੀ ਜਾਂਦੇ, ਪੈਲੀ ਜੀ ਹੌਲੀ ਹੌਲੀ।
ਲਓ ਵੀ
ਮੋਟਰ ਲਾਓ।
ਉਹਦੇ ਕਸੂਤੀ ਫਸੀ ਆ। ਵੀਰ ਵੀਰ ਝਟਕਾ ਜਿਹਾ ਮਰਾਓ ਥੋੜਾ ਜਿਹਾ। ਨਹੀਂ ਨਹੀਂ, ਖਤਰੇ ਚ ਕੀ, ਕੋਈ ਨਹੀਂ, ਹੌਲੀ ਹੌਲੀ ਹੋ ਜਾਣਾ ਵਾ। ਪਿੱਛੇ ਨੇਕਾ ਨਿਕਲਣ ਦੀ ਗੱਲ ਆ, ਫਿਰ ਹੋ ਜਾਣਾ ਸਹੀ। ਤਾਂ ਚੜ ਕੇ ਮੋੜਨੀ ਸੀ ਨਾ, ਤਾਂ ਨਹੀਂ ਮੋੜੀ ਅੰਕਲ ਨੇ। ਇਹਦਾ ਤੂੰ ਵੀ ਪਾ ਗਾੜੀ ਹੁਣ ਭਜਾਈ ਲੈਣਾ। ਡੇਲੀ ਵਲੋਗ ਇਦਾਂ ਤੇ ਆਇਆ ਕਰਨੀ ਗਾਂ ਗਾਂ ਪਟਾਕਾ ਸੁਣਨੀ।
ਸੀਜ਼ਨ ਸੀਜ਼ਨ ਸ਼ੁਰੂ ਹੋ ਗਿਆ ਨਾਲੇ ਹੁਣ।
ਥੱਲੇ ਨੂੰ ਧੱਕ ਕੇ ਵੇਖੀਏ, ਪੱਟੀ ਲਾ ਕੇ ਬਹਿ
ਹਾਂ, ਕੀ ਕਰਨਾ?
ਲਓ ਵੀ ਹੁਣ ਡਰਾਈਵਰ ਚੇਂਜ ਹੋ ਗਏ ਆ। ਆਹ ਪੂਰਾ ਸੁੱਟਿਆ ਥੱਲੇ ਇਹਨਾਂ ਨੇ ਪੈਲੀ 'ਚ ਸਵਰਾਜ। ਉਹ ਗਾੜੀ ਵੀਰ ਉਹ ਆਣਾ ਅੱਟ ਜੀ। ਇਹ ਇਹ ਔਖਾ ਕੰਮ ਆ ਥੋੜਾ ਜਿਹਾ ਘਮਾਉਣਾ। ਬਾਕੀ ਲਓ ਵੀ ਇਹਦੀ ਤੇ ਭਰ ਗਈ ਸਪੇਸ। ਹੁਣ ਇੱਕ ਵਲੋਗ ਆਊ ਅੱਜ, ਉਹਨੂੰ ਸਾਰੇ ਜਾਣੇ ਜਰੂਰ ਸ਼ੇਅਰ ਕਰਿਓ। ਬਾਕੀ ਜਿਹੜਾ ਮੇਲੇ ਵਾਲਾ ਪਾਇਆ ਸੀ ਉਹਨੂੰ ਵੀ ਸਾਰੇ ਜਾਣੇ ਦੇਖਿਓ ਇੱਕ ਵਾਰੀ ਫੇਰ। ਬਾਕੀ ਤੁਸੀਂ ਕਮੈਂਟਾਂ ਵਿੱਚ ਦੱਸੋ ਕਿ ਅਸੀਂ tractor ਫੇਰ ਲੈ ਕੇ ਆਈਏ ਉਹ ਜਿਹੜਾ ਸੁਲਤਾਨ ਤਿੰਨ ਸੌ ਪੰਦਰਾਂ ਵਾਲਾ। ਕਮੈਂਟਾਂ ਵਿੱਚ ਜਰੂਰ ਦੱਸਿਓ, ਫਿਰ ਲੈ ਕੇ ਆਵਾਂਗੇ। ਇੱਥੇ ਕਰਾਂਗੇ ਉਹਦੀ ਅੱਤ। ਚੱਲ ਵੀਰ, ਉਹ ਉਹ ਝੱਟ ਚੁੱਕਦਾ ਇਹ ਤੇ ਉਹ ਤੋੜਦਾ ਨਹੀਂ, ਤੋੜਦਾ ਦੇ ਕੁਝ ਕੁੱਖ ਨਾ ਕੁੱਖ ਟੁੱਟੂ ਕੁੱਖ ਤੇ ਕਰੂ ਹੁਣ, ਏਦਾਂ ਨਹੀਂ ਆਂਦਾ।
ਇੰਨੇ ਇੰਨੇ ਕਰਨਾ ਹੀ ਕੋ ਨਾ ਕੋ। ਉਹ ਮੇਰੀ ਗੱਲ ਸੁਣ, ਇਹਨੂੰ ਲਾ ਕੇ ਉਹ ਪਾਲਾ, ਨਹੀਂ ਤੇ ਦੂਜਾ ਫਿਰ ਵੀ ਕਰ ਦੇਣਾ ਇਹਨੇ ਕੋ ਨਾ ਕੋ। ਆਹੋ, ਗਾੜੀਆਂ ਧੱਕ ਦੇਣੀ ਇਹਨੇ ਪਿੱਛੇ ਨੂੰ, ਉਹਨੇ ਧੱਕ ਦੇਣੀ ਗਾੜੀਆਂ ਹੀ। ਲੈ ਵੀ ਮਿੱਤਰੋ, ਕੰਮ ਗਰਮੋ ਗਰਮੀ ਹੋ ਗਿਆ, ਚਕਾ ਚਕਾ ਡਿਆ ਮੁੰਡਾ ਮਾਰਨ tractor.
tractor ਇੱਕ ਹੋਰ ਲਿਆਉਣੇ ਹੁਣ। ਆਹ ਲੱਗਾ ਆਪਣਾ ਜੈਕ ਸਪੈਰੋ, ਇੱਕ ਹੋਰ ਲਿਆਉਣੇ ਆ, ਫਿਰ ਇਹਨੇ ਕੀ ਬਣਦਾ ਲੈਲਾ ਬੈਲਾ ਕਰਾਉਣੇ। ਕੰਮ ਖਤਰੇ ਵਾਲਾ ਹੀ ਆ।
ਆ
ਇੱਥੇ ਜਿਮ ਲੱਗਦੀ ਏ ਪੁਰਾਣੇ ਕੋਲ।
ਹਾਂ ਸੇਵਕਾ, ਦੱਸ ਹੁਣ ਮੁੜਦਾ ਹੈਂਡਲ?
ਤੇਰੇ ਕੰਮ ਖਤਰੇ ਵਾਲਾ ਉਹ ਤੇ ਘੁਮਾ ਦੇਣਾ ਆਸੇ ਵਾਲੇ।
ਹਾਂ,
ਆਓ ਹੀ ਆਉਂਦਾ ਦਿਵਸ।
ਭੈਣ ਬ੍ਰੇਕ ਬੜੀ ਓਏ।
ਆਹੋ ਲੈ ਆਇਆ ਲੈ ਆਇਆ।
ਕੰਮ ਪੂਰਾ ਕੰਮ ਪੂਰਾ ਓਕੇ ਦੀ ਰਿਪੋਰਟ ਹੋ ਚੁੱਕਾ ਵਾ।
ਡੇਲੀ ਵਲੋਗ ਹੁਣ ਇਦਾਂ ਦੇ ਆਇਆ ਕਰਨੇ, ਬਸ ਸ਼ੇਅਰ ਕਰਿਆ ਕਰਿਓ।
ਹੁਣ ਤੁਹਾਨੂੰ ਪਤਾ ਵਾ ਵੀ ਜਿਹੜੇ ਕਹਿੰਦੇ ਨੇ ਡੇਲੀ ਵਲੋਗ, ਅਸੀਂ ਆਹ ਸਾਰੀ ਦਿਹਾੜੀ ਆਹੋ ਕੰਮ ਕਰੀਦੇ ਜੇ। ਵੇਖ ਲਓ, ਚੱਲ ਆਉਂਦੇ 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 ਆਉਂਦੇ,
ਕੱਢ ਲਿਆ, ਫਸਾ ਲਿਆ ਤੇ ਕੱਢ ਲਿਆ। ਤੇ ਬਾਕੀ ਕੀ ਕਹਿਣ ਲੱਗਿਆ ਸੀ, ਚੇਤਾ ਭੁੱਲ ਗਿਆ।
ਬਸ ਚੱਲ ਚੁੱਕ।
ਤੋੜ ਲਿਆ ਕਰ ਮਾੜਾ ਮਾੜਾ ਤੋੜ ਕੇ
ਆਹੋ, ਹੁਣ ਤੇ ਹੁਣ ਤੇ ਵੜ ਗਿਆ। ਇਹ ਕਿੱਧਰੋਂ ਦੀ ਲਿਆਉਣ ਡਿਆ ਹੁਣ?
ਆ ਪੈੜੀ ਚ ਮਾਰਦੇ ਨੀ।
ਹੁਣ ਆਈ ਬੰਦ ਹੋਣ ਵਾਲਾ, ਵੇਖਿਓ ਕਿਤੇ ਡੇਲੀ ਵਲੋਗ ਕੈਂਸਲ ਹੀ ਨਾ ਜੇ।
ਕਿੰਨਾ ਵਾ ਕਿੰਨਾ ਵਾ?
ਇਹ ਵੀ ਹੈਗਾ ਸੱਤ ਅੱਠ ਪਰਸੈਂਟ, ਨਹੀਂ ਗਿਆਰਾਂ ਪਰਸੈਂਟ।
ਬੜਾ ਵਾ ਬੜਾ ਵਾ। ਤੇ ਇੱਥੇ ਵਲੋਗ ਬਣਾਉਣਾ ਹੁਣ ਸਾਰਾ ਮਿੱਤਰੋ, ਦਸ ਮਿੰਟ ਇੱਥੇ ਕਰਨੇ ਸੀ ਹੁਣ।
ਆਹੋ, ਆ ਹੋ ਗਿਆ, ਸਪੇਸ ਭਰ ਗਈ ਇਹਦੀ।
ਯਾਰ ਆਇਨ ਤਾਰ ਥੱਲੇ ਤਾਰ ਯਾਰ, ਇੱਧਰ ਤੇ ਪਾ ਲਈਏ ਯਾਰ, ਗਾੜੀ ਰਹਿਣ ਦੇ
ਜਾਨੂੰ ਗਾੜੀ ਪਾ ਲਓ ਉਹਦੇ।
ਜ਼ੋਰ ਬੜਾ ਕੋਈ ਇੱਥੇ ਮਰਾਇਆ ਤੂੰ। ਉਹ ਇਹਦਾ ਨੱਚ ਨਾ ਪੀ ਆਣਾ ਮਾਮਾ, ਠਾ ਠਾ ਮਾਰ ਡਿਆ।
ਝੱਟ ਚੁੱਕਿਆ ਜਾਂਦਾ। ਚੱਲ ਆਉਂਦੇ
ਚੱਲ ਚੱਲ ਯਾਰ,
ਪਿੱਛੇ ਕਰਦਾ। ਲਓ ਵੀ tractor ਕਰਦਾ ਚੇਂਜ। ਹੁਣ ਇਹਨੇ ਕਿਹੜਾ ਰੰਗ ਲਾਉਂਦਾ। ਇਹ ਤੇ ਉਮੀਦਾਂ ਤੁਹਾਨੂੰ ਪੂਰੀਆਂ ਆ ਗਈਆਂ, ਹੁਣ ਲਾਊਗਾ ਕੁਝ ਨਾ ਕੁਝ ਕਰੂਗਾ, ਕਿਉਂਕਿ ਜੈਕਸ ਪਰੂਗਾ।
ਬਸ ਕਰ ਬੈਗ।
ਕਰ ਥੋੜਾ ਯਾਰ ਗਾਂਹ ਕਰਨ ਥੋੜਾ ਜਿਹਾ, ਥੋੜਾ ਕਰ ਥੋੜਾ।
ਗਾਂਹ ਕਰ, ਪਿੱਛੇ ਨੂੰ, ਪਿੱਛੇ ਕਰ, ਪਿੱਛੇ, ਬਾ ਬਾ ਬਸ
ਪੈ ਗਿਆ ਪੈ ਗਿਆ।
ਕਰ ਕੰਮ ਸੇ ਮਸਾਲਾ ਹਮੜਾ ਆ। ਚੱਲ ਆ ਚੁੱਕ ਦੇ ਸਟੈਂਡ, ਚੁੱਕ ਦੇ।
ਚੱਲ
ਤਾਂ ਕਰੀ ਮਸਾ ਕੇ ਲਿਫਟ ਤਾਂ ਕਰੀ।
ਤਾਂ ਹੋਣੀ ਨਹੀਂ।
ਓਏ ਟਰੈਕਟਰ ਪਿੱਛੋਂ ਇੱਧਰ ਨੂੰ ਖਾਲੀ ਲਿਫਟ ਚੁੱਕੀ ਥੋੜੀ ਜੀ, ਥੋੜੀ ਜੀ ਲਿਫਟ ਚੁੱਕੀ ਇੰਨੀ ਕੁ। ਕੋਈ ਨਹੀਂ।
ਉਹਦੇ ਨਾਲ ਹੀ ਪਿਆ ਵਾ।
ਬਾ ਠੀਕ ਕਰਦੇ ਠਾ ਕਰਦੇ। ਇੱਧਰ ਆ ਵੇਲੇ, ਇੱਥੋਂ ਧੱਕਾ ਲਾ ਲਈ ਮਾੜਾ ਜਿਹਾ।
ਲਓ ਵੀ ਇਹਨੇ ਯਾਰ ਕੀ ਬਣਦਾ।
ਟਰੈਕਟਰ ਦਾ ਟਾਇਰ ਪਰਸਨ ਚ ਨਾ ਜਾਵੇ ਜੇ ਬੈਕ। ਤਾਂ ਹੋਇਆ ਆਪਣੇ
ਦੀਵਿਆਂ ਨੂੰ ਹੁਣ ਕਰ ਦਈ।
ਆ ਗਿਆ ਥੱਲੇ ਬੈਠਾ ਵਾ ਇਹ ਕਰੀ ਆ ਯਾਰ, ਕੀ ਕਰਨੇ ਵਾ ਅੱਜ ਉਹ ਕੰਮ ਨਹੀਂ ਕੀਤਾ ਕਿਤੇ।
ਲਓ ਵੀ ਸਾਹਮਣੇ ਤੇ ਸਾਹਮਣੇ ਵੱਜੂ ਅੱਜ ਹੁਣ, ਧੱਕਾ ਲੱਗੇ ਲਾਉਣ।
ਜੇ ਕਰ ਲੈਂਦਾ ਨਾ ਸਹੀ ਹੋ ਜਾਣਾ ਸੀ।
ਚੱਲ ਚੱਲ ਜਿੰਮ ਕੰਮ ਆਊ ਅੱਜ। ਉਹ ਇਕੱਲਾ ਹੀ ਬੋਲੀ ਜਾਂਦਾ।
ਫਟ ਪਾ ਲਈਏ ਨਾ ਟਰੈਕਟਰ, ਗਾੜੀ ਪਾ ਲਈਏ ਕਿ ਭਲਾ? ਨਹੀਂ, ਪਾ ਦੇ, ਗਾੜੀ ਕੱਢ ਦਿੰਦੇ ਗਾੜੀ ਉੱਥੋਂ। ਇੱਕ ਮਿੰਟ, ਇੱਕ ਮਿੰਟ ਨਹੀਂ, ਇੱਕ ਮਿੰਟ, ਇੱਕ ਮਿੰਟ।
ਫੋਨ ਕਰ, ਫੋਨ ਮਰਾ ਮਾੜਾ ਜਿਹਾ।
ਟਾਇਰ ਚੈੱਕ ਕਰੋ ਤੁਸੀਂ, ਗੱਤੀਆਂ ਕਿਦਾਂ ਜਾਂਦੀਆਂ ਅੰਦਰ ਨੂੰ।
ਬੈਕ ਕਰੀ ਥੋੜਾ ਜਿਹਾ। ਥੋੜਾ ਕਰੀ।
ਬੈਕ।
ਥੋੜਾ ਜਿਹਾ ਬੜੀ ਜਾਣਾ
ਉਹ ਮਰਾ ਮਾਰ
ਪਕੜ ਕਰੇ
ਆਹੋ
ਆ ਦੋ ਪਾ ਦੇਣੇ ਟਰੈਕਟਰ ਪਿੱਛੇ।
ਵੀਰ ਮੈਂ ਕਰਵਾ ਲਿਆ ਇੱਕ tractor.
ਪਾ ਲਈ ਮਗਰ।
ਕਿੰਨੇ ਮਾੜਾ ਜਿਹਾ ਖਿੱਚਦਾ ਨਾ ਮਗਰੋਂ ਕਹਿੰਦੇ।
ਆ ਆ ਦੋਵੇਂ ਪਾ ਲਈ, ਕੋਈ ਨਾ ਗਿਆ।
ਓਏ ਇੱਕ ਮਿੰਟ ਖਲੋ ਜਾ, ਜਿੱਦਾਂ ਮੁੰਡੇ ਨੇ ਜ਼ੋਰ ਲਾਤਾ tractor ਨੂੰ ਤਾਂ ਖਿੱਚ ਲੈ ਲਈ ਇਹਨੇ।
ਕੀ ਕਹਿੰਦੇ ਤੁਸੀਂ?
ਇਹ ਪਾ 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 ਪਾ
ਲਾ ਇੱਕੋ ਮਾਰੋ ਐਵੇਂ ਉਹ ਗੱਲ
ਏਦਾਂ ਨੀ ਆਖੇ ਲੱਗਦੇ, ਐਵੇਂ ਹੀ ਇਹ ਜਾਣ ਕੇ ਹੀ ਕਰਦੇ ਏਦਾਂ।
ਉਹ ਟਰਾਲੀ ਲੈਣੀ ਉਹਨੇ ਕਿਹਦੀ ਐਵੇਂ ਗੱਪੀ ਜੋ ਗੱਲੀ ਕਰਾ ਕਰੀ ਜਾਂਦੇ ਆ। ਉਹ ਜਾ ਮਾਈ ਕੁੱਕੜ ਬੋੜਾ ਲਿਆ।
ਖਾਲੀ ਮਾਮਾ ਇੱਕ ਵਾਰੀ ਲਾਉਣ ਦਿੰਦਾ, ਜ਼ੋਰ ਲੱਗ ਗਿਆ, ਨਿਕਲ ਗਈ।
ਉਹ ਨਹੀਂ ਨਹੀਂ, ਇਹਨੇ ਨਹੀਂ ਕਰਨੀ ਕਰਨੀ।
ਕਰਾਂ ਫਿਰ ਕਰਨੀ ਤੇ
ਉਹ ਕਹਿੰਦੇ ਨਾ ਨਾ, ਇਹ ਥਾਂ ਨਹੀਂ ਉਹ ਤੂੰ ਨਾ ਜੜੀ ਟਰਾਲੀ ਨੂੰ
ਉਹ ਇਹ ਥਾਂ ਵਿੱਚ ਡੇਗੀ ਜਾਣੀ।
ਨਾ ਹੋਣਾ ਸੇਵਕਾ।
ਆ ਟਰਾਲੀ ਥੱਲੇ ਆਈ।
ਓ ਯਾਰ ਗੱਲ ਪਤਾ ਕੀ, ਟਰਾਲੀ ਕੇਦੀ ਆਪਣੀ ਹੁੰਦੀ ਨਾ, ਫੇਰ ਕਰ ਦੇਣਾ ਇਹ ਸਾਰਾ ਕੁਝ।
ਅੱਛਾ ਜਾ ਏਦਾਂ ਕਰ, ਉਹ ਇਹਨਾਂ ਨੂੰ ਜਾ ਜਾ ਕਰ ਟਰਾਲੀ ਲੈ ਕੇ ਮੈਂ ਤੁਹਾਡੇ tractor ਖਾਣੀ ਆ।
ਫੇਰ ਤੇ ਉੱਥੋਂ ਵੀ ਕੱਢਤੀ ਸੀ ਜੋ ਨਿਕਲਦੀ ਨਹੀਂ।
ਉਹ ਲਿਆਂਦਾ ਭੈਣ ਦੀ ਫੜ ਫੜ ਗਿਆ।
ਫੜ ਫੜ ਜਾ। ਡੇਲੀ ਲਾਈਵ ਵਲੋਗ ਇਦਾਂ ਦੇ ਹੁੰਦੇ ਵੀਰ।
ਉਹ ਤੁਸੀਂ ਉਹ ਮੇਰੀ ਗੱਲ ਸੁਣ,
ਓਏ ਓਏ ਆ ਵੀ ਲੈ ਓ। ਓਏ ਆ ਸਾਇਲੈਂਟ ਦੇ ਕਿੰਨਾ ਈ ਉਹ ਫੱਟੀ ਚੁੱਕੀ ਨਹੀਂ ਆ, ਗੱਲੇ ਤੇ ਇਦਾਂ ਦੇ ਹੀ ਜਾਂਦਾ ਈ।
ਦਾ ਇਹਨੂੰ ਕਹਿੰਦਾ ਘਰ ਦੇ ਪਿਆ ਕਮਾ ਹੁੰਦਾ ਕਹਿੰਦੇ ਹਰ ਹੁੰਦੇ ਘਰ ਪਿਆ ਉਹ ਪਾ ਦਿੰਦਾ
ਓਏ ਐਵੇਂ ਸਾਲਾ ਪਾਈ ਦਾ ਗੱਲ ਨਹੀਂ ਘਰ ਤੇ ਪਿਆ ਨਹੀਂ ਰੋਲਾ। ਹੁਣ ਮੈਨੂੰ ਕੀ ਪਤਾ ਮੈਂ
ਤੈਨੂੰ
ਤੁਹਾਨੂੰ ਪਤਾ ਤਾਂ ਹੈਗਾ ਹੁਣ ਤਾਂ ਤੁਹਾਨੂੰ ਸੱਦਿਆ ਲੈ ਲਾ ਤਾਂ ਇਹਨੂੰ ਕੱਢਣਾ ਪੈਣਾ ਪਹਿਲਾਂ।
ਲੈ ਕੇ ਦੋਨੋਂ ਗਿਆ
ਆ ਵੀ ਨਹੀਂ ਚੜਨਾ, ਆ ਵੀ ਨਹੀਂ ਚੜਨਾ ਉਦੋਂ।
ਕਿਉਂ ਨਹੀਂ ਜਾਣਾ?
ਚੜ ਜਾਣਾ ਸਿੱਧਾ ਸਿੱਧਾ। ਓਏ ਓਏ
ਉਹ ਮਗਰੋਂ ਪਰੇ ਹੋ ਜਾ
ਵੀਰ ਆਪ।
ਭਰਾਵਾ, ਬਗਾਨੇ tractor ਤੇ ਨਾ ਹੀ ਹੋਵੇ ਤੇ ਵਧੀਆ।
ਓਏ ਓਏ ਓਏ
ਆ ਛੋੜੀ ਆ ਹੀ ਆ ਹੀ ਗੱਲ ਪ੍ਰਾਜੂ ਕਰ ਲਿਆ ਕਰ।
ਖਤਰੇ ਵਾਲਾ ਹੀ ਕੰਮ ਕੰਮ ਖਤ- ਕਿੱਥੇ ਕਰਾਂ, ਬਾਰ ਬਾਰ ਹੁੰਦਾ ਵਾ।
ਹਾਈ ਹਾਈ ਤੇ
ਬਾਬਾ ਧਿਆਨ ਮੇਰਾ ਉਹਦੇ ਵੱਲ।
ਉਹ ਹਾਈ ਤੇ ਪਾਈ, ਅਗਲੇ ਟਾਇਰ ਹੌਲੀ ਜਿਹੀ ਕੱਢ ਲਈ ਬਸ।
ਚੜਦਾ ਕਿਉਂ ਨਹੀਂ ਆ?
ਮੈਂ ਪੈਂਚਰ ਲਵਾ ਕੇ ਆਇਆ ਹੀ ਆ।
ਲਿਆ ਭਰਾ,
ਓਏ
ਪੈਂਚਰ ਲਵਾ ਕੇ ਆਏ ਆ।
ਇਹ ਕਿੰਨਾ ਦਾ ਬਰਸਨ?
ਉਹ ਤੋੜੇ ਵਰਲਾ
ਓਏ ਨਵੀਂ ਲੀ ਪਾਉਣ ਡਿਆ ਫੇਰ
ਉਹ ਭੈਣ ਦਾ ਯਾਰ
ਹੁਸ਼ਿਆਰ ਤਾਂ ਇਹ ਸੰਗ ਹੁੰਦਾ
ਇਹ ਆ ਆ ਕੀ ਬਰਸਨ ਕਿਹਦਾ ਵਾ?
ਚਾਚਾ ਇਹਦਾ।
ਆਓ ਆ ਹੀ ਡੇ ਹੀ ਹੋ।
ਤਾਈਓ ਤੇ ਭੰਨਣ ਡੇ ਆ।
ਆ ਆ ਕਿਹਦੀ ਆ? ਆ ਕਣਕ ਕਿਹਦੀ ਆ?
ਇਹ ਸਾਲਾ ਕਦੀ ਆੜੀ ਇਹ ਕਦੀ ਆੜੀ ਟੱਪਾ ਟੱਪ ਜੂ ਆ ਜਾ।
ਨਹੀਂ ਤੇ ਕਣਕ ਕਿਹਦੀ ਕਣਕ
ਓਏ ਤੇਰੇ Tochan ਲੱਗ ਲਈ ਇਹਦੇ।
ਤੂੰ ਸਿੱਧਾ ਰੱਖੀ ਸਾਲਾ ਯਾਰ, ਸਿੱਧਾ ਰੱਖ ਕੇ ਫੇਰ ਨਿਕਲ ਜਾਣਾ।
ਕਿੱਥੋਂ ਲਾ ਕੇ ਲੈ ਕੇ ਆਵਾਂ?
ਜੇ ਟੱਟ ਪਿਆ ਹੁੰਦਾ ਮੈਂ ਨਿਕਲ ਜਾਣਾ ਸੀ।
ਫੇਰ ਕੰਮ ਕਤਰੇ ਵਾਲਾ ਹੀ ਹੈਗੇ।
ਆ ਫੜਾ ਪਿਆ।
ਤੇਰੀ ਭੈਣ ਹੋ ਸਾਡੀ ਪੰਚਾਇਤ ਵਾ ਜੀ।
ਰੁਕ ਜਾ,
ਹਾਂ ਲਿਆ ਫੋਨ ਛੱਡ ਲਾ ਦੋ ਮਿੰਟ।
ਅੰਨਿਆ ਵਿੱਚ ਚੜਿਆ ਉਹਦੇ।
ਉਹ ਵੀਡੀਓ ਔਨ ਕੀਤੀ, ਬਣਾਉਣ ਕਾਦੀ ਡਿਆ?
ਉਹ ਨਾ ਲਿਆ।
ਵੀਰ ਆਈ ਬਾਤ।
ਅੰਦਰ ਇਹ ਮੈਂ ਕਿੱਥੇ ਜਵਾਨ ਹੋਇਆ ਭਾ ਜਾਂਦਾ ਤੁਹਾਡੀ ਤੋਂ ਆਉਂਦੇ ਟਰਾਈ ਤੋਂ ਆਉਂਦੇ ਟਰੈਕਟਰ ਤੇ।
ਲਓ ਵੀ ਬੰਦੇ ਹੋਰ ਆ ਗਏ ਆ।
ਉਹਨੂੰ ਵੱਖਰਾ ਡਰ ਲੱਗਾ ਵਾ। ਆ ਜਿਹੜਾ ਆ ਲੋ ਉਧਰ ਆਇਆ, ਉਧਰਲੇ ਪਾਸੇ ਵਿਊ ਤਗੜਾ ਉਧਰੋਂ। ਕਰੋ ਚੈੱਕ, ਇਹ ਨਹੀਂ ਯਾਰੇ ਪਿੰਡ ਦੇ ਹੀ ਆ। ਹਾਂ ਰੋ ਜਾ, ਸਟਾਰਟ ਉਦੋਂ ਕਰੀ ਜਦੋਂ ਲੋਡ ਵਾ। ਆ ਤੂੰ ਵੀ ਆਇਆ ਵਾ? ਪੁੱਛ ਉਹਨੂੰ ਕਿੱਥੋਂ ਆਇਆ, ਕਿੱਥੇ ਚੱਲਾਂ ਫੇਰ।
ਫੇਰ ਚੱਲੀਏ, ਫੇਰ ਚੱਲੀਏ।
ਕਰੋ ਚੈੱਕ, ਬੰਦੇ ਆਏ Tochan ਵੇਖਣ ਦੂਰੋਂ ਦੂਰੋਂ।
ਹੂੰ, ਦੂਰੋਂ ਦੂਰੋਂ ਲਾ ਲਿਆ
ਆ ਨਾਲ ਦਾ ਪਿੰਡ।
ਸਾਡੀ ਉਧਰੋਂ ਨਜ਼ਰ ਪੈ ਗਈ ਇਧਰੋਂ, ਆਪਾਂ ਕਿਹਾ ਕੀ ਹੋਣ ਡਿਆ
ਤੁਸੀਂ ਕਿੱਥੋਂ ਆਉਂਦੇ ਲੋ ਵੀ ਕਰੋ ਚੈੱਕ।
ਆਪਾਂ ਤੇਰੇ
ਓਏ ਸੁੱਟ ਲਿਆ ਉਹਨੇ। ਓ ਰੁਕ ਓਏ, ਓ ਰੁਕ ਜਾ, ਕੰਮ ਖਤਰੇ ਵਾਲਾ ਹੋ ਚੱਲਾ ਸੀ। ਬਚਾ ਬਚਾ ਵਾ ਬਚਾ ਵਾ। ਲਓ ਵੀ ਹਾਂ
ਗਿਆ ਨਾ ਨਾ ਲਾਉਂਦਾ ਬ੍ਰੇਕ, ਇਹਦਾ ਕਰਦਾ ਹੀ ਕੰਮ।
ਉਹ ਤੇ ਕਰਦਾ ਇਕੱਠਾ ਇਹਨੇ ਉਹਦੇ ਨਾਲ ਦੇ।
ਇਹਨੇ ਕੱਲੇ ਨੇ ਇਹਨੇ ਕੱਲੇ ਨੇ ਕੱਢ ਦੇਣੀ ਟਰਾਲੀ ਕੱਲੇ ਨੇ।
ਉਹ ਹਾਂ ਜਾਂ ਨਹੀਂ ਕੋਈ ਆ ਵੇਖ, ਜੇ ਤੇ ਮੈਂ ਖਲੋਤਾ ਵਾਂ ਉੱਥੇ ਹੀ ਇਹ ਟਰਾਲੀ
ਗੱਲ ਪਤਾ ਕੀ ਗੱਲ ਪਤਾ ਕੀ ਇੱਕ ਟਰਾਲੀ ਹੀ ਕਿਸੇ ਦੀ, ਜੇ ਆਪਣੀ ਟਰਾਲੀ ਹੁੰਦੀ ਨਾ ਫਿਰ ਇਹਦਾ ਕੱਲੇ ਦਾ ਲੋੜ ਆ।
ਤੇ ਉਤੋਂ ਤੁਹਾਡਾ ਕੋਈ ਵਿੱਚ ਰੋਲ ਵੀ ਨਹੀਂ ਹੈਗਾ। ਅਸੀਂ ਤੇ ਬਸ ਐਵੇਂ ਸਮਾਜ ਸੇਵਾ ਕਰਨ ਆਏ ਆ, ਨਹੀਂ ਤੇ ਸਾਡਾ ਕੋਈ ਰੋਲ ਹੁੰਦਾ ਤੇ ਕੁਝ ਨਾ ਕਰਕੇ ਜਾਣਾ ਹੈ। ਕਰੋ ਚੈੱਕ।
ਐਵੇਂ ਨਹੀਂ ਸੱਤਰ ਹਜ਼ਾਰ ਲਾਇਆ, ਇਹੋ ਕੰਮ ਨੂੰ ਲਾਇਆ, ਸਵਾਲ ਲੈ ਲਾਇਆ।
ਸਵਾਦ ਲੈਣ ਨੂੰ ਲਾਇਆ ਤੈਨੂੰ ਵੀ ਇੱਥੇ ਲਾ ਦੇ ਰਾਹ ਤੇ ਕੱਢ ਕੇ ਹੁਣ ਸਿੱਧੀ ਸਿੱਧੀ ਫੇਰ ਤੂੰ ਆ। ਮੈਨੂੰ ਤੇ ਇੱਕੋ ਡਰ ਲੱਗਾ ਜਿਹੜਾ।
ਮੈਨੂੰ ਆਓ ਤਿੰਨ ਸੌ ਦਾ ਤੇਲ ਪਾ ਕੇ ਟਰਾਲੀ ਕੱਢਣ ਆ ਗਏ।
ਮੈਨੂੰ ਪਤਾ ਕੀ ਆ, ਉਹਨੂੰ ਕਿਹਾ ਹੁਣ ਚਕਾ, ਉਦੋਂ ਚਕਾਉਂਦਾ ਨਹੀਂ ਆ।
ਚੱਲ ਲਾਈਨ ਤੇ ਖੜਾ ਗਿਆ
ਲਓ ਵੀ ਸੀਟੀਆਂ ਸੀਟੀਆਂ ਚੈੱਕ ਕਰੋ ਤੁਸੀਂ। ਪਾਉਂਦਾ ਪਹਿਲਾਂ ਮੇਰਾ ਡਰ ਨਹੀਂ ਜਾਣ ਡਿਆ।
ਮੈਨੂੰ ਆਉਣਾ ਲੱਗਣ ਡਿਆ ਤੇ
ਪਹਿਲੇ ਅਸੀਂ ਦੇਖਿਆ ਤਾਂ ਤਿੰਨ ਸੌ ਤੇਲ ਪਾ ਕੇ ਟਰਾਲੀ ਕੱਢਣ ਆਏ ਆ।
ਲੱਗ ਪਿਆ ਨਹੀਂ ਤੇ ਹੁਣ
ਹਾਂ
ਵੇ ਹੁੰਦਾ ਵੇ
ਸ਼ੂਕ ਦਾ ਹੀ ਇਹ। ਚਲੋ ਸੇਵਕਾ
ਹੈਗਾ ਮਾਨ ਨਾਲ ਹੀ ਖੜਾ ਹੁੰਦਾ ਵੇ।
ਦੀਵਾ ਕਾਮਯਾਬ ਉੱਤੇ।
ਆ ਕੀ ਚੱਕਰ ਆ? ਇੱਧਰ ਵੇਖਦਾ ਪੰਗਾ ਸਾਲਾ ਏ।
ਆ ਵਾਲਾ ਮਾਮਾ, ਇੱਟਾਂ ਵੇਖ ਕਿੱਦਾਂ ਵਾ।
ਆਂਦੇ ਥੱਲੇ ਲਾ ਦੇ।
ਰੇਸ ਨਹੀਂ ਛੱਡਣੀ ਯਾਰ ਉਹਨੇ, ਰੇਸ ਛੱਡ।
ਭਲਾ ਕੀ ਚੱਕਰ ਵਾ? ਇੱਟਾਂ ਸਾਰੀਆਂ ਇੱਟਾਂ ਨੂੰ ਕੰਟਰ ਗਿਆ ਵਾ।
ਭੈਣ ਦਾ ਯਾਰ ਟਾਇਰ ਹੋਰ ਥਾਂ ਵੱਜਾ ਰੇਸ ਨਾਲ ਵੀ ਵੱਜਾ।
ਉਹ ਇਹ ਟੋਆ ਕਿੱਦਾਂ ਪੈ ਗਿਆ ਉੱਥੇ। ਉਹ ਇੱਟਾਂ ਉੱਟਾਂ ਪੁੱਟਦੀਆਂ ਸਾਰੀਆਂ।
ਉਹ ਵੀਰ ਨੂੰ ਕਹ ਏਦਾਂ ਜਾਣ ਦੇ ਸਿੱਧਾ ਤੇ ਉਹ ਤੋਂ ਚਾੜ ਤੇ ਚੜਦੀ ਆ।
ਕਰੋ ਚੈੱਕ ਵੀ ਕਿਹੜੀ ਲੀਕ ਤੇ ਆਉਂਦੀ ਟਰਾਲੀ।
ਚਾੜ ਦੇ ਮੇਰੇ
ਇੱਕ ਟਾਇਰ ਹਵਾ 'ਚ ਆ ਜਿਹੜਾ,
ਲਿਫਟ ਚੁੱਕ ਲਾ ਥੋੜੀ।
ਟਾਇਰ ਤੇ ਹੇਠਾਂ ਲੱਗਣ ਡਿਆ ਇੱਕ,
ਮਾਮਾ ਧਿਆਨ ਨਾਲ ਨੂੰ ਕਿਹਾ ਕੇਜੀ ਟਰਾਲੀ ਓ।
ਡਰ ਲੱਗਣ ਡਿਆ।
ਆਹ ਵੇ ਵਿੰਗੀ ਜ਼ਿਆਦਾ ਹੋ ਗਈ ਟਰਾਲੀ ਨਾ।
ਨਹੀਂ ਏਦਾਂ ਹੁੰਦੀ ਆ, ਰਾਹ ਵਾ ਨਾ ਉਹਦੇ ਕਰਕੇ।
ਨਾਲ ਨਿਕਲ ਗਈ ਆ।
ਮੋੜ ਮੋੜਦਾ ਮੁੱਲ ਮੁੱਲ ਮੋੜਦਾ
ਮੈਂ ਤੰਨੇ ਤਾਂ ਡੱਕੇ ਡਾ ਤੇ
ਚਾੜ ਇੱਥੋਂ ਵੀ ਦੇਣੀ ਸੀਗੀ।
ਹੈ।
ਡੱਕੇ ਡਾ ਤੇ ਭਰਾ, ਇਹ ਮੈਂ ਤੇ ਦੋ ਟਰਾਲੀਆਂ ਹੋਰ ਚਾਹੀਦੀਆਂ।
ਮੈਂ ਮੁੱਲ ਮੋੜਦਾ ਕਿਹਦਾ ਡੱਕੇ ਦਾ ਤੇ। ਲੋ ਵੀ ਪਹਿਲੀ ਟੈਸਟਿੰਗ ਹੋ ਗਈ ਆ ਤੇ ਹੁਣ ਗਾਹ ਗਾਹ ਇਹਨੂੰ ਖੜਿਆ ਕਰਾਂਗੇ ਹਰ ਥਾਂ।
ਹੁਣ ਗਾਂ ਦਾ ਟੈਸਟਿੰਗ ਆਈ। ਚੱਲ ਅਸੀਂ ਉੱਥੇ ਵੀ ਹੋ ਕੇ ਆਉਣਾ ਹਾਲੇ। ਉਹ ਇਹ ਪਿੰਡ ਆਊਗਾ।
ਸਾਲਿਆ ਉਹਦੀ ਵੀ ਟਰਬੋ ਹੈਗੀ ਓ।
Turbo ਇਹਨੇ ਵੀ ਪਾਈ ਆ।
ਬਾਕੀ ਆ ਤੁਹਾਨੂੰ ਪਤਾ ਹੀ ਆ, ਖਤਰੋਂ ਕੇ ਖਿਲਾੜੀ।
ਆਵੇ ਗਾਹ ਨੀ ਪਾਈ ਗਾੜੀ।
ਮੌਤ ਦੇ ਖੂਹ ਵਾਲੀ ਸਕੂਟਰੀ ਵੀ ਹੈਗੀ ਆ ਆਪਣੇ ਕੋਲ।
ਚਾਬੀ ਲਾ ਕੇ ਆਉਣ ਲਗਾ ਦੇ
ਨਹੀਂ
ਚਾਬੀ ਮੇਰੇ ਕੋਲ ਨਹੀਂ ਹੈ।
ਤੂੰ ਸੁਣੀ ਇਹਦੀ ਮਾਮਾ ਟਰਬੋ ਨੀ ਸੁਣੀ? ਲਿਆ ਯਾਰ
ਓਏ ਮੋਟਰਸਾਈਕਲ ਚੱਲ।
ਕਰੋ ਚੈੱਕ।
ਗਾੜ
ਰੋਜ਼ ਦਾ ਕਰਦਾ ਵਾ।
ਨੌ ਸੌ ਤਰੇਹਠ ਕੌਣ ਡਿਆ ਸੀ ਕਹਿਣ ਲੈ ਗਿਆ ਵੀਰੇ?
ਕੀ ਪਤਾ ਉਹਨੇ ਨੀ ਲਿਆਉਣਾ।
ਉਹਨੇ ਕਿਹਾ ਉੱਥੇ ਜਾ,
ਓਏ ਕਰੀ ਸਾਈਡ ਤੇ ਮੋੜ, ਹੇਠਾਂ ਤਾਰ ਦੇ ਪੈਲੀ ਚ। ਚਾਬੀ ਵੀ ਚਾਹੀਏ। ਕਰੀ ਸਟਾਰਟ ਹੁਣ, ਕਰੀ ਸਟਾਰਟ।
ਉਹਨੇ ਕਿਹਾ ਜਿੱਥੇ ਉਹਨੇ ਕਿਹਾ ਜਿੱਥੇ ਨੌ ਸੌ ਤਰੇਹਠ ਤੇ ਖੜੇ ਕਰ ਜਾਂਦਾ ਉੱਥੇ ਇਹ ਹੁੰਦਾ।
ਉਹ ਹੋਊਗੀ ਹੋਊਗੀ ਹੋ ਗਈ ਆ।
ਇਹ ਚਲੋ ਇਹਦੇ ਚ ਵੀ ਮਿੱਤਰੋ ਟਰਬੋ ਲਾਈ ਆ ਅਸੀਂ ਤੇ ਛੇਤੀ ਤੁਹਾਨੂੰ ਇਹਦੇ ਵਿੱਚ ਛੇਤੀ।
ਵੀ ਹੁਣ ਹੇਠਾਂ ਤਾਰ ਲਈ ਤੇ ਕੱਢਣੀ ਕਿੱਦਾਂ ਵਾ?
ਤੇ ਇੱਕ ਗੱਲ ਇੱਕ ਗੱਲ ਹੋਰ, ਤਿੰਨ ਸੌ ਰੁਪਏ ਦਾ ਤੇਲ ਪਾਇਆ ਵਿੱਚ, ਪਤਾ ਨਹੀਂ ਕਿੱਥੇ ਬੰਦ ਹੋਏੜਾ।
ਉਹ ਸਾਲਿਆ modification ਮਿਲੂਗੀ। ਹੁਣ ਵੇਖ ਲਓ ਉਧਰ ਪੈਣ ਦੇ tractor.
ਹੋਰ ਤੇ ਉਹ ਹੁੰਦਾ ਨਾ ਕਿਆ ਵਾ, ਉਹਨੂੰ ਬੁਲਾ ਮਾੜਾ ਜਿਹਾ।
ਉਹ ਉਹਨੂੰ ਮਾੜਿਆ ਛੇੜ। ਆਈ ਆਈ ਆ ਗਿਆ ਜੌਂਦਰ।
ਕਹਿੰਦੇ ਦੋ ਦੋ ਟਰਾਲੀਆਂ ਪਾਓ ਮਗਰ।
ਕਹਿੰਦੇ ਨੌ ਸੌ ਤਰੇਹਠ ਲਿਆਓ, ਇੱਕੋ ਨਹੀਂ ਗੱਲ ਬਣਨੀ।
ਹਾਂ, ਨਹੀਂ ਨਹੀਂ, ਉਹ ਇਹ ਇਹ ਟ੍ਰੇਨ ਨੂੰ ਕਿਹੜਾ ਘੱਟ ਨਿਕਲਿਆ, ਲੈ ਗਿਆ ਟ੍ਰੇਨ ਕਰਨ।
ਹਾਂ ਇਹ ਇਹ ਤਾਂ ਲੈ ਗਿਆ ਧੂ ਕੇ ਟਰਾਲੀ।
ਆਹ
ਆਪਾਂ ਤੇਰੇ ਵਾਲੀ ਆਏ ਤੂੰ ਵੇਖੇ ਤੈਨੂੰ ਕੰਮ ਕੀ
ਉਹ ਮੈਂ ਵੇਖਣ ਡਿਆ, ਮੈਂ ਕਿਹਾ ਆ ਜਲਦੀ ਕੱਢ, ਅਮਨ ਆ ਗਿਆ ਹੁਣ, ਉੱਕੋ ਰਿਵਿਊ ਲਈਏ ਜਾ ਕੇ ਵੀ ਕੀ ਕਹਿੰਦਾ ਵਾ।
ਏ ਮਾਮਾ ਮੁੜ ਕੇ ਆਏ ਅਸੀਂ ਤੇ। ਹਾਂ ਚੱਲ ਚੱਲ ਫੜ ਆ ਫੜ।
ਠੀਕ ਇਹ ਤੇ ਨਿਕਲ ਜਾਣਾ ਵਾ। ਬਾਕੀ ਮਿੱਤਰੋ ਮੁੱਲ ਮੋੜਦਾ ਵਾ, ਸੱਤਰ ਹਜ਼ਾਰ ਮੁੱਲ ਮੋੜਦਾ ਵਾ, ਜਿਹੜੀ ਟਰਬੋ ਲਵਾਈ ਮੁੱਲ ਮੋੜਦਾ, ਪਾੜਦਾ tractor, ਕਹਿੰਦਾ ਵੀ ਪਾ ਦੋ ਜੋ ਮਰਜ਼ੀ ਮਗਰ। ਤੇ ਚਲੋ ਹੁਣ ਤੁਹਾਨੂੰ ਇਦਾਂ ਦੇ ਵਲੋਗ ਵੇਖਣ ਨੂੰ ਮਿਲਣਗੇ ਤੇ ਜਿੰਨੂੰ ਸਾਡੇ ਡੇਲੀ ਵਲੋਗ ਵਧੀਆ ਲੱਗਦੇ ਆ ਉਹ ਚੈਨਲ ਕਰ ਲਿਓ ਸਬਸਕ੍ਰਾਈਬ। ਇਹ ਵਲੋਗ ਸਾਰਿਆਂ ਵੇਖਣਾ ਵਾ, ਜਿਨ੍ਹਾਂ ਨੇ ਸਾਨੂੰ ਫੋਲੋ ਜਾਂ ਨਹੀਂ ਕੀਤਾ ਉਹਨਾਂ ਵੀ ਵੇਖਣਾ ਵਲੋਗ ਆ ਜਿਹੜਾ।
ਚਲੋ ਹੁਣ
ਬਾਕੀ ਕਮੈਂਟਾਂ ਵਿੱਚ ਹੁਣ ਦੱਸੋ ਕਿੱਦਾਂ ਦੇ ਵਲੋਗ ਆਉਂਦੇ ਰਹਿਣ।
ਇਹ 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 ਜਿਹੜੇ ਇਹ ਵਲੋਗ ਜਿਹੜੇ ਆ ਨਾ, ਇਹ ਉਹਨੇ ਵੀ ਵੇਖਣਾ ਵਾ ਜਿਹੜਾ ਚੋਰੀ ਚੋਰੀ ਵੇਖਦਾ ਨਾ ਸਾਡੇ ਵਲੋਗ, ਇਹ ਉਹਨਾਂ ਨੇ ਵੀ ਵੇਖਣਾ ਵਾ ਸਾਰਿਆਂ ਨੇ, ਤੇ ਪਤਾ ਉਹਨਾਂ ਨੂੰ ਵੀ ਲੱਗ ਜਾਣਾ ਵੀ ਕਿੱਦਾਂ ਮਤਲਬ ਵੱਖੀ ਪਾੜੀ ਐ।
ਜਿਹੜੇ ਕਹਿੰਦੇ ਸੀ ਨਾ ਕਿ Turbo ਦਾ ਫਾਇਦਾ ਨਹੀਂ ਕੋਈ ਤੇ ਨਾਟ
ਆ ਇਹ ਥਾਪੀ ਦੇ ਕੇ ਗੱਲ ਥੋੜਾ ਥਾਪੀ ਦੇ ਕੇ ਛੱਡਣਾ ਵਾ ਉਦਾਂ ਉਦਾਂ ਵਾ। ਇੱਥੇ ਪਤਾ ਲੱਗਦਾ Turbo ਦਾ, ਇੱਥੇ ਪਤਾ ਲੱਗਦਾ Turbo ਦਾ ਵੀ ਮੁੱਲ ਮੋੜਦੀ ਕਿ ਨਹੀਂ ਮੋੜਦੀ।
ਆ ਜਿਹੜੇ ਕਹਿੰਦੇ ਕਿ Turbo ਨਾਲ ਕੁੱਖ ਨਹੀਂ ਹੁੰਦਾ। ਬਾਕੀ ਲਵਾਈ ਤੇ ਸ਼ੌਂਕ ਨੂੰ ਸੀੜੀਆਂ ਕਰਕੇ ਤੇ ਬਾਕੀ ਜਿਹੜੇ ਗੱਲਾਂ ਕਰਦੇ ਉਹਨਾਂ ਲਈ ਜੇਲ ਵਲੋਗ
ਬਾਕੀ ਇਹ ਹੁਣ ਵੀ ਮੈਂ ਕਹਿੰਦਾ ਵੀ ਅਸੀਂ ਸ਼ੌਂਕ ਨੂੰ Turbo ਲਵਾਈ, ਸ਼ੌਂਕ ਨੂੰ ਅਸੀਂ ਮਤਲਬ ਕੋਈ ਇਹ ਕੰਮ ਨੂੰ ਨਹੀਂ ਲਾਈ, ਸੀੜੀਆਂ ਨੂੰ Turbo ਲਾਈ ਸੀ।
ਸੀੜੀਆਂ ਬਾ
ਤੇ ਹੁਣ ਪਰ ਇਹ ਆ ਵੀ ਹੁਣ ਭੁਲੇਖੇ ਕੱਢਣ ਦੀ ਆ, ਵੇਖ ਕੱਲਾ ਹੀ।
ਆ ਗਾਂ
ਲਓ ਵੀ ਕਰੋ ਬੰਦੇ ਚੈੱਕ।
ਕਰਨੇ ਕਰਨੇ ਕਰਦੇ।
ਹਾਂਜੀ ਕਿੱਦਾਂ ਹੋਰ ਵਧੀਆ ਮਾਰਿਆ ਜ਼ੋਰ?
ਹਾਂਜੀ ਹਾਂਜੀ ਹਾਂਜੀ। ਬੜਾ ਜ਼ੋਰ ਮਾਰਿਆ ਕਿ ਮੈਂ ਨਾ ਪੁੱਛੀ ਕੋ ਨਾ।
ਓ ਆਇਓ ਫਿਰ, ਬਣ ਗਈ ਆ। ਆਇਆ
ਹਾਂ ਕੀ
ਮਾਮਾ ਤੇਲ ਵਿੱਚ ਤੇਲ ਕਿੰਨੇ ਦਾ ਭਲਾ? ਤਿੰਨ ਸੌ ਦਾ ਤੇਲ ਪਾਇਆ ਉਦੋਂ ਦਾ tractor 'ਚ।
ਕੀ ਕਹਿਣ ਡਿਆ ਵਾ? ਕੋਲ ਵਿੱਚ ਨਹੀਂ ਆ।
ਆਏ ਆ ਗਈ ਆ। ਲੋ ਵੀ ਮਿੱਤਰੋ, ਕਰਤਾ ਮੈਦਾਨ ਫਤਿਹ। ਤੇ ਵਲੋਗ ਜੇ ਵਧੀਆ ਲੱਗਿਆ ਨਾ, ਇਹ ਡੇਲੀ ਵਲੋਗ ਹੀ ਵੀਰ, ਕਹਿੰਦਾ ਸੀ ਡੇਲੀ ਵਲੋਗ ਸ਼ੁਰੂ ਕਰੋ।
ਦਿੱਲੀ ਵਲੋਗ
ਮੈਂ ਵੇਖ ਲਓ ਟਾਈਮ ਵੀ ਸਵੇਰ ਦੇ ਦਸ ਵਜੇ, ਹਜੇ ਦਿਨ ਚੜਨਾ ਵਾ ਤੇ ਹਜੇ ਚਾਹ ਪੀਤੀ ਆ, ਚਾਹ ਪੀ ਕੇ ਆਏ ਨੂੰ ਆ ਗਏ ਆ ਤੇ ਹਲੇ ਵਿਆਹ ਵੀ ਜਾਣਾ।
ਹੁਣ ਡੇਲੀ ਆਉਂਦੇ ਆ। ਹਜੇ ਵਿਆਹ ਜਾਣਾ ਵਾ।
ਤੇ ਬਹੁਤ ਵੇਖੋ ਨਜ਼ਾਰਾ ਬੰਨਿਆ ਕਿ ਨਹੀਂ? ਆ ਆ ਲਾ ਦੇਣੇ ਹੈ।
ਮੀਂਹ ਆ ਗਿਆ ਵਾ। ਇਹ ਲਾਉਣੇ ਪੈਣੇ ਮੈਨੂੰ, ਮੁੱਦਾ ਕਰਾ ਦੇਣਾ ਇਹਨਾਂ ਨੇ।
ਉਹ ਤੂੰ ਰੋਜਾ, ਤੂੰ ਮੈਨੂੰ ਮੁੱਦਾ ਕਰਦਾ।
ਡੇਲੀ ਡੇਲੀ ਵਲੋਗ ਆ ਨਾ, ਇਹ ਕਰਕੇ ਤੁਹਾਨੂੰ ਜਾ
ਹਾਂ ਸੀਡੀ ਬਣਾ ਤੂੰ ਇੱਕ ਵਾਰੀ। ਆਹ ਚਲੋ ਲੋ ਵੀ ਟਰਾਲੀ ਪਾਤੀ ਉਹਨਾਂ ਦੀ ਉਹਨਾਂ ਦੇ ਮਗਰ। ਤੇ ਜੇ ਯਾਰ ਤੁਹਾਨੂੰ ਵੀ ਪਤਾ ਆਪਣੀ ਆਪਣੀ ਟਰਾਲੀ ਹੋਵੇ ਨਾ ਤੇ ਨਜ਼ਾਰਾ ਵੱਖਰਾ ਹੁੰਦਾ ਵਾ। ਤੇ ਚਲੋ ਚੱਲੀਏ ਹੁਣ, ਸਰੋਂ ਕਿਤਰੀਏ ਚੱਲ।
ਇਹਨਾਂ ਨਾਲ ਕੈਮਰਾ ਕਰੀ, ਇਹਨਾਂ ਨਾਲ ਕੈਮਰਾ ਕਰੀ।
ਲੋ ਵੀ ਕਰੋ ਕਰਾਓ ਚਲੋ।
Turbo ਹੋਣੀ ਕਹਿੰਦੇ
ਉਹ ਤੁਹਾਡੀ ਭਲੀ ਹੋ ਜੇ। ਆਹ ਲਵਾਈ ਪੱਚੀ ਨੰਬਰ।
ਉਹ ਜਾਂਦਾ ਕਿਦਾਂ
ਤੇ ਮਿੱਤਰੋ ਹੁਣ ਤੁਹਾਡੇ ਤੇ ਡਿਪੈਂਡ ਕਰਦਾ ਵਾ ਵੀ ਤੁਸੀਂ ਕਿੱਦਾਂ ਦੇ ਵਲੋਗ ਵੇਖਣੇ ਆ।
ਪੱਚੀ ਆਂਦਾ ਪੱਚੀ ਨੰਬਰ ਨਹੀਂ, ਪੱਚੀ ਸੌ ਦੀ ਹੈ।
ਤੇ ਤੁਸੀਂ ਹੁਣ ਇਹ ਦੱਸ ਦਿਓ ਵੀ ਵਲੋਗ ਕਿੱਦਾਂ ਦੇ, ਇਦਾਂ ਦੇ ਹੋਣ ਜਾਂ ਮਤਲਬ ਥੋੜੇ ਮਿੱਠੇ ਮਿੱਠੇ ਜਿਹੇ ਹੋਣ ਤੇ ਜਾਂ ਗੱਡੀ ਵਾਲੇ ਹੋਣ।
ਕੌਣ ਉਹ? ਕੌਣ
ਤੇ ਵਲੋਗ ਨੂੰ ਪਿਆਰ ਦੇਣਾ ਤੁਹਾਡਾ ਕੰਮ ਆ। ਹੁਣ ਸੀਜ਼ਨ ਸ਼ੁਰੂ ਹੋ ਗਿਆ ਵਾ ਤੇ ਹੁਣ ਇਦਾਂ ਦੇ ਵਲੋਗ ਹੀ ਆ ਕਰਨੇ।
ਵੰਸ਼ ਦੀ ਕੀ ਗੱਲ ਵਾ, ਉਹ ਕੱਲਾ ਹੀ ਆ।
ਹੁਣ ਚਾਚੇ ਹੋਣੀ ਬੁਲਾਉਣ ਡਏ ਸਾਨੂੰ, ਕਹਿੰਦੇ ਮੀਂਹ ਆ ਗਿਆ ਸਰੋਂ ਕੁਤਰੋ। ਤੇ ਆ ਜਾਓ ਸਾਰੇ ਜਣੇ, ਦੋ ਦੋ ਹੱਥ ਲਾਈਏ ਹੁਣ, ਆ ਜਾਓ। ਚਲੋ ਚਲੋ ਉਤਰੋ ਮੈਦਾਨ 'ਚ ਹੁਣ। ਹੁਣ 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 ਪਤਾ ਲੱਗਣਾ ਵਾ, ਇੱਥੇ ਪਤਾ ਲੱਗਣਾ ਹੀ ਹੁਣ ਵੀ ਡੇਲੀ ਵਲੋਗਿੰਗ ਵੇਖ ਲਓ ਵੀ ਸਾਡਾ ਡੇਲੀ ਵਲੋਗ 'ਚ ਕੀ ਹੁੰਦਾ ਵਾ। ਇਹੋ ਹੁੰਦਾ ਹੀ ਡੇਲੀ ਵਲੋਗ ਬਸ। ਸਾਡੇ ਸਾਡੇ ਉਹਨਾਂ ਐਕਟਰਾਂ ਵਾਂਗੂ ਤੇ ਹੈ ਨਹੀਂ ਆ ਵੀ ਅੱਜ ਆਪਣੇ ਘੁੰਮਣੇ ਜਾਣਾ ਹੈ, ਸਾਹਮਣੇ ਪੈਲੀ 'ਚ ਹੀ ਜਾਣਾ ਹੈ, ਘੁੰਮਣੇ ਘੁੰਮਣੇ ਕੋਈ ਨਹੀਂ ਜਾਣਾ। ਲੋ ਵੀ ਮਸ਼ੀਨ ਲੱਗ ਗਈ ਆ ਤੇ ਹੁਣ ਆ ਥੋੜਾ ਜਿਹਾ ਕੰਮ ਕਰ ਲਈਏ, ਫਿਰ ਮਿਲਦੇ ਆ ਤੁਹਾਨੂੰ।
ਫਿਰ ਵੀ ਆ ਗਿਆ ਵਾ।
ਜਸਵਿੰਦਰ ਹੁਣੀ ਵੀ ਪਹੁੰਚ ਚੁੱਕੇ ਨੇ ਵਿੱਚ ਮੈਦਾਨ ਦੇ, ਕਰੋ ਚੈੱਕ। ਹੁਣ ਬਸ ਕੰਮ ਇਹ ਆ ਵੀ ਦਸ ਕੁ ਮਿੰਟ ਦੋ ਸਾਨੂੰ, ਬਸ ਕੰਮ ਖਲਾਰਾ ਪੈ ਜਾਣਾ ਵਾ ਦਸਾਂ ਕੁ ਮਿੰਟਾਂ 'ਚ। ਕੀ ਕਹਿਣਾ ਕੀ ਕਹਿਣਾ ਚਾਹੋਗੇ? ਗੱਲ ਕਰੋ ਕੋਈ, ਕਹਦੇ ਜੋ ਕਹਦਾ। ਚਲੋ ਹੁਣ ਮਿਲਦੇ ਬਾਅਦ 'ਚ, ਫਿਰ ਥੋੜਾ ਜਿਹਾ ਕਰ ਲਈਏ ਕੰਮ। ਲੋ ਵੀ ਬੰਦੇ ਦੇ ਕੰਮ ਕਰਨ, ਮੈਂ ਚੱਲ ਠੰਡੇ ਦੀਆਂ ਬੋਤਲਾਂ ਲੈ ਜਾਈਏ। ਤੇ ਚਲੋ ਫਿਰ ਮਿਲਦੇ ਤੁਹਾਨੂੰ ਉੱਥੇ ਜਾ ਕੇ ਹੁਣ। ਤਾਂ ਵਲੋਗਿੰਗ ਫਿਰ ਇਦਾਂ ਹੀ ਆ, ਡੇਲੀ ਵਲੋਗ ਦੇ ਵਿੱਚ ਤੇ ਫਿਰ ਸਿਸਟਮ ਇਹੋ ਹੀ ਆ, ਤੇ ਹੁਣ ਇਹੋ ਹੀ ਆਇਆ ਕਰਨਗੇ। ਤੇ ਚਲੋ ਫਿਰ ਬਣੇ ਰਹੋ ਨਾਲੇ ਵਲੋਗ ਦੇ ਨਾਲ, ਐਂਡ ਤੱਕ ਵਿਖਾਉਂਦੇ ਤੁਹਾਨੂੰ ਹੁਣ। ਫਿਰ ਜਿਮ ਵੀ ਜਾਣਾ ਵਾ, ਫਿਰ ਉੱਥੇ ਵੀ ਜਾਣਾ। ਆਹ ਵੇਖੋ ਗੈਂਗਸਟਰ ਸਾਡੇ ਪਿੰਡ ਦਾ। ਓ ਵੇ ਗਾਲਾਂ ਕੱਢਣ ਨੇ ਮੈਨੂੰ ਤੇ ਚਲ ਗਿਆ ਕੰਮ ਦੇ ਟਾਈਮ, ਏਦਾਂ ਓਦਾਂ ਏਦਾਂ ਹੀ ਕਰਦਾ ਹੁੰਦਾ ਮੈਂ। ਪਰ ਇਹ ਆ ਵੀ ਸੇਵਾ ਪਾਣੀ ਮੈਂ ਪੂਰਾ ਧਿਆਨ ਰੱਖਦਾ ਵਾਂ, ਠੰਡਾ ਠੰਡਾ ਲੈ ਕੇ ਜਾਈਦਾ ਵਾ। ਲੋ ਵੀ ਬੰਦੇ, ਮੈਂ ਕਿਹਾ ਚਾਰਜ ਕਰ ਦਈਏ ਕਰੀ ਆ ਕੇ। ਪਹਿਲਾਂ ਮੈਂ ਹੈਲਾਂ ਲਿਆਉਣ ਲੱਗਾ ਸੀ ਸਾਰਿਆਂ ਲਈ, ਤੇ ਮੰਗੇ ਕੋਈ ਨਹੀਂ ਲੈ ਜਾ, ਤੇ ਹੈਲਾਂ ਉਹਦੇ ਕੋਲ ਨਹੀਂ।
ਉਧਰ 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 ਵੇਖੋ।
ਤੇ ਫਿਰ ਮੈਂ ਕਿਹਾ ਚਲੋ ਦੋ ਕੋਕ ਦੀਆਂ ਬੋਤਲਾਂ, ਇੱਕ ਡਿਊ ਦੀ ਲੈਂਦੀ ਆ, ਤੇ ਮਿਲਦੇ ਫਿਰ ਤੁਹਾਨੂੰ ਛੇਤੀ।
ਬਾਈਕ ਤੇ
ਚਲੋ ਲਈ ਸੱਦੇ ਆ।
ਵੇਖੋ ਯੂਥ ਆਉਣ ਡਿਆ ਦੂਰੋਂ ਦੂਰੋਂ ਕੰਮ ਕਰਨ। ਆਹ ਤੇ ਬੰਦਾ ਸੱਦਿਆ ਨੇਪਾਲਿਓ।
ਆ ਚਾਈਨਾ ਤੋਂ ਸੱਦਿਆ ਐ ਨੂੰ ਕਰ ਮੂੰਹ।
ਮੈਂ ਨਹੀਂ ਕਰਦਾ।
ਤੇ ਚਲੋ ਫਿਰ ਨਹੀਂ ਵੀਰ ਲੈ ਕੇ ਮੈਂ ਆਇਆ।
ਤੂੰ ਪੀ ਨਹੀਂ ਲਿਆ ਦੋ ਵਾਰੀ?
ਉਹ ਆ ਜਾਂਦਾ ਵਾ, ਆ ਜਾਂਦਾ ਵਾ।
ਠੀਕ।
ਪੰਮੂ ਨੂੰ ਚੰਗਾ ਰੋਕ ਕੀਤਾ ਤੁਸੀਂ ਫਿਰ।
ਬਾਕੀ ਵੇਖ ਲਓ ਮੇਲਾ ਕਿੱਦਾਂ ਲੱਗਾ ਉੱਥੇ, ਕੀ ਮਾਹੌਲ ਚਾਲ ਹੈ ਦੱਸ।
ਮੇਲਾ ਬਹੁਤ ਵਧੀਆ ਲੱਗਾ ਵਾ, ਮਤਲਬ ਕਿ ਬਹੁਤ ਘੈਂਟ ਮੇਲਾ ਲੱਗਾ ਵਾ।
ਹਾਂ
ਡੈਕੋਰੇਸ਼ਨ ਬਹੁਤ ਸੋਹਣੀ ਕੀਤੀ ਉਹਨਾਂ ਨੇ ਐਤਕੀ।
ਦੱਸ ਦੇਣਾ ਕਿੱਥੇ ਆ ਪੂਰਾ, ਦੱਸ ਦੇਣਾ ਆਪਣਾ ਐਡਰੈਸ।
ਪਰ ਥੋੜਾ ਮੀਂਹ ਮੈਂ ਆਪਣੇ ਮੇਲਾ ਹੈਗਾ ਟੈਂਕ ਚੌਕ ਲਾਗੇ ਆ, ਤੇ ਬਹੁਤ ਸੋਹਣਾ ਮੇਲਾ ਲੱਗਾ ਉਦਾਂ ਬੱਚਿਆਂ
ਹਾਂ ਹਾਂ
ਬਾਕੀ ਇਹ ਵੀ ਵਲੋਗਿੰਗ ਡੇਲੀ ਸ਼ੁਰੂ ਕਰਤੀ ਅਸੀਂ ਹੁਣ,
ਬੁੱਚਿਆਂ ਤੇ ਬਹੁਤ ਵਧੀਆ ਵਾ। ਚਲੋ ਬਹੁਤ ਬਹੁਤ ਵਧੀਆ ਗੱਲ ਵਾ।
ਡੇਲੀ ਵਲੋਗ ਸਵੇਰੇ ਸਵੇਰੇ
ਸਵੇਰੇ ਉੱਠ ਕੇ ਤੇ ਵਲੋਗ ਸ਼ੁਰੂ ਕਰ ਦਈਦਾ।
ਨਹੀਂ, ਬਹੁਤ ਵਧੀਆ ਗੱਲ ਆ।
ਚਾਹ ਪੀਣ ਤੋਂ ਪਹਿਲਾਂ। ਸਤਿ ਸ਼੍ਰੀ ਅਕਾਲ ਮਿੱਤਰੋ।
ਤੇ ਅੱਜ ਅਸੀਂ ਚਾਹ ਪੀਣ ਲੱਗੇ ਉੱਠ ਗਏ ਆ।
ਗੱਲ ਹੁਣ ਇਦਾਂ ਵਾ ਕਿ ਰੋਕੇ ਆਇਓ, ਰੋਕਿਆ, ਮੀਂਹ ਪੈ ਗਿਆ, ਖੋਬਾ
ਹਾਂਜੀ ਆ ਵੀ
ਬਾਕੀ ਇੱਕ ਵੀਆਈਪੀ ਹੈਗਾ ਟਿਕਟਾਂ।
ਉਤਰਾ ਹੋ ਗਿਆ।
ਆ ਹੈਗੀਆਂ ਵਾ।
ਆਹ
ਚਲੋ ਫਿਰ ਉਧਰ ਉਧਰ ਵਿਖਾ ਦੂੰ। ਯਾਦ ਫੜਾਇਆ ਡੰਡਾ, ਡੰਡਾ ਫੜਾਇਆ
ਉਹ ਦੂਜੀਆਂ ਵੀ ਹੈਗੀਆਂ ਵਾ।
ਉਹਨਾਂ ਨੂੰ ਫੜਾਇਆ ਠੰਡਾ,
ਨਹੀਂ, ਵੀਆਈਪੀ ਨੇ ਤੂੰ
ਜਾ ਠੰਡਾ
ਠੰਡਾ ਫੜਾਇਆ।
ਉਹ ਮਾਮਾ ਵੀਆਈਪੀ ਛੱਡ, ਦੂਜੀਆਂ ਹੈਗੀਆਂ ਟਿਕਟਾਂ ਪਜਾਮੇ ਪਾੜ
ਹਾਂ ਕਿਹੜੀਆਂ ਟੱਪ ਗਏ।
ਲੈ। ਮੈਂ ਪਿੱਛੇ ਨਹੀਂ ਪੁੱਟ ਲਈ ਐ ਟੀਮ ਗਿਆ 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 ਪੈਰਾਂ ਗਿਆ ਸਿੱਧਾ ਪਾਣੀ ਲੰਘ ਗਿਆ। ਪਹਿਲਾਂ ਮੈਂ ਪੁੱਛ ਨੂੰ ਉਧਰ, ਮੈਂ ਕਿਹਾ ਕਈਆਂ ਦੇ ਪਜਾਮੇ ਪੱਟ ਰਹੇ, ਮੇਰਾ ਪਾੜ ਕੇ ਬਾੜਾ ਸੁਣਦਾ
ਓਹ
ਆ ਵੇ ਲਿਆਂਦਾ ਮੈਂ।
ਉਹ ਮੇਰੇ ਤੇਰਾ ਏ
ਆ ਖੁਸ਼ ਆ ਕੰਮ ਕਰਕੇ।
ਕਹਿੰਦਾ ਮੈਂ ਪਜਾਮਾ ਬਦਲਾਵਾਂ।
ਪਤਾ ਜਿਹੜਾ ਲਿਆਂਦਾ ਤੂੰ।
ਨਹੀਂ ਉਹ ਲੈਤਾ ਉਹਨੂੰ, ਨਵਾਂ ਲੈਤਾ ਉਹਨੂੰ,
ਹਾਂ,
ਆ ਕੀ ਦਿਆਂ ਕਰਨ,
ਕੱਲ ਲੈਣ ਗਏ,
ਨਹੀਂ ਵਧੀਆ ਵਾ ਇਹ। ਤੂੰ ਪਹਿਲੀ ਵਾਰ ਪਾਇਆ, ਸੋਹਣਾ ਲੱਗਣਾ ਇਹ ਚ ਇਹ।
ਸੋਹਣਾ ਲੱਗਣਾ।
ਹੂੰ ਉਦੋਂ ਤੂੰ ਰਬਟ ਵਾਲਾ ਪਾਉਣਾ ਹੈ ਨਾ।
ਆਹੋ ਉਹ ਵੀ ਲਿਆ ਵਾ ਇੱਕ, ਉਹ ਵੀ ਲੈਂਦਾ।
ਹੂੰ ਹਾਂ, ਉਹ ਇਹੋ ਜਿਹੇ ਕੰਮ ਚ ਪਾ ਕੇ ਇਹਦਾ ਰਬਟ ਵਾਲਾ ਲੈਂਦੇ ਯਾਰ।
ਆਹੋ ਮੈਂ ਆਪੇ ਮੈਂ ਤਾਂ ਮਾਮਾ
ਕੰਮ ਥੋੜੀ ਕਰਨਾ ਅਸੀਂ,
ਹਾਂਜੀ ਹਾਂਜੀ,
ਇਹਨੂੰ ਪੁੱਛ ਕਿੰਨਾ ਮਹਿੰਗਾ, ਇਹਨੂੰ ਪੁੱਛ ਘੈਂਟ ਵਾਲਿਆਂ ਕੱਪੜੇ ਕਿੱਦਾਂ ਲਈਦੇ।
ਅਸੀਂ ਤੇ ਹੁੰਦਾ ਅਸੀਂ ਉਹ ਟਰਾਲੀ ਫਸੀ ਉਹਦੇ ਕੋਲ ਆ ਗਿਆ।
ਘੈਂਟ ਵਾਲਿਆਂ ਨੂੰ ਇਹਨੂੰ ਦੱਸ ਵੀ ਕੱਪੜੇ ਆਪਣੇ ਸਿੱਧਾ ਉਹਨਾਂ ਦਾ ਕੰਟਰੈਕਟ ਵਾ।
ਆ ਜਿਓ।
ਐਡਰੈਸ ਦੱਸ ਦੇਣਾ ਦਾ।
ਲਿਆ ਦਾਂਗੇ ਪੈ- ਕੋਈ ਨਹੀਂ, ਪੈਸੇ ਤੁਸੀਂ ਲੈ ਆਇਓ।
ਐਡਰੈਸ ਵੀ ਫੇਰ ਮਿਲੂ।
ਐਡਰੈਸ ਦੇ ਦਾਂਗੇ, ਕੋਈ ਨਹੀਂ।
ਕਰੀ ਕਰੀ ਇੱਕ ਵਾਰੀ, ਵਨ ਮੋਰ।
ਨਾ। ਬਾਕੀ ਬਾਕੀ ਜੇ ਮਜ਼ਾ ਆਉਣ ਡਿਆ ਵਲੋਗ ਵੇਖਣ ਦਾ ਤੇ ਵਿੱਚ ਤਾੜੀਆਂ ਮਾਰੋ।
ਕੰਬਲੀ ਲਪਾਰਨਾ
ਵਿੱਚੇ ਮਾਰੀ ਜਾਓ।
ਤੇ ਮਾਰੀ ਜਾਓ। ਤੇ ਆਹ ਕੰਮ ਮੁੱਕ ਗਿਆ, ਉਧਰ ਹੀ ਵਿਖਾ।
ਉਹ ਲਿਆ ਮਸ਼ੀਨ, ਮਤਲਬ ਬੁਲਾਓ, ਕਣਕ ਵੀ ਵਢਾਈਏ ਨਾਲ ਹੀ ਨਾਲ। ਕੱਚੀ ਪੱਕੀ ਕੋਈ ਗੱਲ ਨਹੀਂ, ਮੀਂਹ ਆਉਣ ਡਿਆ ਵਾ ਭੈਣ ਚੋ।
ਆ ਮਸ਼ੀਨ ਆ ਵੇਖੋ ਡਈ
ਮੇਰੀ ਗੱਲ ਸੁਣ, ਉਹਦਾ ਜੁਗਾੜ ਲਈਏ ਕੋਈ।
ਇਹਦਾ।
ਆ ਜਾ, ਏਸੀ ਦਾ ਲਈਏ ਕੋਈ ਜੁਗਾੜ। ਮਾਮਾ ਦੁਪਹਿਰ ਤੇ ਕੱਢਿਆ ਕਰਾਂਗੇ ਸਾਲਿਆ, ਬੱਤੀ ਬੜੀ ਵੱਧ ਦੀ ਓ।
ਏਸੀ ਵਾਲਾ ਤਾਰ ਲਾ ਕੇ ਲੈ ਕੇ ਲਾਈਟਾਂ ਦੀ ਭੰਨੀ ਕੌਣ ਉੱਥੇ ਸਕੂਲ ਵਾਲੇ, ਉਹ ਤਾਰ ਉੱਥੇ ਲਾ ਦੇਣੀ ਲਿਆ ਕੇ ਪਾਣੀਆਂ ਜੇ ਉੱਥੇ ਸਿੱਧੀ ਚੱਲ ਜਾਣਾ।
ਆਹੋ, ਉਹ ਉਹ ਤਾਰ ਹੈਗੀ ਆ, ਤਾਰ ਹੈਗੀ ਆ।
ਹਾਂ, ਅੱਧੀ ਹੈਗੀ ਮੇਰੇ ਕੋਲ।
ਤੇ ਅੱਧੀ ਹੈਗੀ ਆ।
ਲਓ ਵੀ ਆਹ ਤੇ ਕੰਮ ਮੁੱਕ ਗਿਆ ਵਾ।
ਕਿੰਨੀ ਕੁ ਵਾ?
ਉਹ ਮੈਂ ਕਿਹਾ ਆਪਾਂ ਨਹੀਂ ਲਗਾ ਕਰਨ ਰਾਸਤਾ ਹੀ ਇੱਧਰ ਹੋਇਆ, ਥੱਲੇ ਦੇ ਦੇਣਾ ਹੀ ਉਹਨੇ। ਇਹ ਤੇ ਉਹੀ ਆ, ਇਹ ਪੈ ਗਿਆ ਇਹਨੂੰ,
ਐ ਰੋਕਣੀ ਨਹੀਂ।
ਠਵਾਲ।
ਆ, ਇਹ ਪੈ ਗਿਆ ਉਹਨੂੰ, ਗਲੀ 'ਚ ਲੱਗਾ ਇਹ।
ਅੱਛਾ ਠੀਕ ਆ, ਉੱਤੇ ਠਵਾਲ ਲਿਖਿਆ ਨਾ ਉਹਨੇ।
ਲਓ ਵੀ ਅੱਜ ਦਾ ਗਿਆ ਡੇਲੀ ਵਲੋਗ ਜਿੱਦਾਂ ਆਊਗਾ। ਚੇਤਾ ਭੁੱਲ ਗਿਆ ਸੀ, ਉਹਦੇ ਹੀ ਜਿਮ ਆਏ ਆ, ਜਿਮ ਲਾਉਣ ਡੇ ਆ। ਉਧਰ ਵੇਖੋ ਤੁਸੀਂ, ਬਾਕੀ ਤੁਹਾਨੂੰ ਉੱਤੇ ਜਾ ਕੇ ਮਿਲਾਉਂਦੇ ਆ। ਪੂਰਾ ਕੰਮ ਜੋਰਾਂ ਸ਼ੋਰਾਂ 'ਚ ਚੱਲਣ ਡਿਆ ਵਾ ਤੇ ਬਾਕੀ ਬਣੇ ਰਹੋ ਤੁਸੀਂ। ਹਲੇ ਪਿੰਡ ਜਾ ਕੇ ਵੇਖਦੇ ਆ ਹੁੰਦੇ ਮਹਿਫਲ। ਦੇਖੋ ਤੁਸੀਂ ਹੁਣ ਮਾਹੌਲ ਚਾਲ ਜਿਮ ਦਾ ਇੱਧਰ ਲੱਗਣ ਡਈ ਐ ਜੋਰਾਂ ਸ਼ੋਰਾਂ 'ਚ। ਅੱਖ ਖਿੱਚ ਕੇ ਰੱਖ ਖਿੱਚ ਕੇ। ਬਾਕੀ ਜਿਮ ਦਾ ਕੱਲਾ ਜਿਮ ਦਾ ਵਲੋਗ ਵੀ ਆਊਗਾ ਜੇ ਤੁਸੀਂ ਕਹੋਗੇ ਤੇ, ਹਨਾ?
ਹਾਂਜੀ ਮਿੱਤਰੋ। ਹਾਂ ਹਾਂ।
ਚੱਲੀਏ ਥੱਲੇ। ਫੋਨ ਆ ਗਿਆ ਜੇ, ਸੌਦੇ ਪੱਤੇ ਵਾਲਾ ਹੀ ਆ।